ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਵਾਰ ਪੁੱਛਿਆ ਸੀ ਕਿ ਮਹਾਰਾਜ, ਇਹ ਬਾਣੀ ਸ਼ਬਦ, ਇਹਦੇ ਸੰਬੰਧੀ ਦੱਸੋ ਸਾਨੂੰ, ਕੀ ਰਹਿਮਤ ਕਰਦੀ ਹੈ? ਤੇ ਇੱਕ ਉਦਾਹਰਨ ਗੁਰੂ ਜੀ ਨੇ ਦਿੱਤੀ। ਇੱਕ ਪੰਛੀ ਹੈ ਖੁਮਾ, ਖੁਮਾ ਪੰਛੀ ਹੈ ਜੀ। ਇਹਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜ਼ਫਰਨਾਮੇ 'ਚ ਕੀਤਾ ਹੈ। ਖੁਮਾ ਰਾ ਕਸਾ ਸਾਇਆ ਕਿ ਆਇਦ ਬਜ਼ੇਰ, ਬਰੋ ਦਸਤ ਦਾਰਦ ਨਾ ਜ਼ਾਗੇ ਦਲੇਲ। ਪਰਸ਼ੀਅਨ ਹੈ ਇਹ, ਫਾਰਸੀ ਦਾ। ਖੁਮਾ ਰਾ ਕਸਾ ਸਾਇਆ ਕਿ ਆਇਦ ਬਜ਼ੇਰ, ਇਹਦੇ ਅਰਥ ਹੋਰ ਨੇ ਉੱਥੇ। ਉਂਝ ਵੈਸੇ ਕਹਿੰਦੇ ਖੁਮਾ ਉਹ ਪੰਛੀ ਹੈ, ਜਿਸ ਬੰਦੇ ਦੇ ਸਿਰ ਤੋਂ ਉਹ ਲੰਘ ਜਾਏ ਨਾ ਜੀ, ਇੱਥੋਂ ਤੱਕ ਉਹਦਾ ਪਰਛਾਵਾਂ ਜਿਸ ਬੰਦੇ ਦੇ ਸਿਰ ਤੋਂ ਲੰਘ ਜਾਏ, ਉਹ ਸਮਰਾਟ ਬਣਦਾ ਹੈ, ਧਨਾਢ ਬਣਦਾ ਹੈ, ਉਹ ਬਹੁਤ ਮਸ਼ਹੂਰ ਹੋ ਜਾਂਦਾ ਹੈ। ਉਹਦੇ ਬਾਰੇ ਇੱਕ ਹੋਰ ਮਨੌਤ ਹੈ ਕਿ ਜੇ ਕਿਸੇ ਖੁਮਾ ਦਾ ਪੰਛੀ ਦਾ ਖੰਭ ਲੱਭ ਜਾਏ ਤੇ ਖੰਭ ਨੂੰ ਆਪਾਂ ਤੀਰ ਨਾਲ ਬੰਨ੍ਹ ਦਈਏ ਤੇ ਕਮਾਨ ਵਿੱਚ ਖੰਭ ਤੇ ਤੀਰ ਇਕੱਠੇ ਛੱਡੀਏ ਤੇ ਖੰਭ ਜਿਹੜਾ ਤੀਰ ਨੂੰ ਉੱਥੇ ਲੈ ਜਾਂਦਾ ਜਿੱਥੇ ਖੁਮਾ ਪੰਛੀ ਹੈ। ਮੈਂ ਬੇਨਤੀ ਕਰਾਂ, ਮਨੌਤ ਹੈ ਕਿ ਇਹ ਕਿਹਾ ਜਾਂਦਾ ਹੈ ਕਿ ਖੰਭ ਨਾਲ ਤੀਰ ਬੰਨੋ ਜਾਂ ਤੀਰ ਨਾਲ ਖੰਭ ਬੰਨੋ, ਜਦੋਂ ਛੱਡੋਗੇ ਤੇ ਜਿਸ ਖੁਮਾ ਦਾ ਖੰਭ ਹੁੰਦਾ ਹੈ ਨਾ, ਉਹ ਉਸ ਪੰਖ 'ਚ ਇੰਨੀ ਤਾਕਤ ਹੈ, ਤੀਰ ਨੂੰ ਉੱਥੇ ਲੈ ਜਾਂਦਾ ਹੈ। ਗੁਰੂ ਜੀ ਕਹਿੰਦੇ, ਉਹ ਸਿੱਖੋ, ਆ ਜਿਹੜਾ ਤੁਸੀਂ ਮੂਲ ਮੰਤਰ ਕਰਦੇ ਹੋ, ਸੁਖਮਨੀ ਸਾਹਿਬ ਪੜ੍ਹਦੇ ਹੋ, ਜਪਜੀ ਸਾਹਿਬ ਪੜ੍ਹਦੇ ਹੋ, ਸ਼ਬਦ ਪੜ੍ਹਦੇ ਹੋ, ਇਹ ਰੱਬ ਦਾ ਘਰ ਦੇ ਖੰਭ ਨੇ।